ਪੰਜਾਬ ਪੰਜਾਬੀ ਦੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਪੰਜਾਬ ਦੇਸੀ ਪੰਜਾਬ ਪੰਜਾਬ ਹਾਂ ਦੇਖੋ ਮਹਾਂ ਰੈਲੀ ਇਸ ਕਰਕੇ ਸੀ ਵੀ ਇੱਕ ਤਾਂ ਗੱਲਬਾਤ ਦਾ ਸੱਦਾ ਆਇਆ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਚਾਰ ਕੋ ਕੋ ਗੰਡਾ ਹੋਰ ਤੇਜ਼ ਕੀਤਾ ਜਿਹੜਾ ਸਰਕਾਰ ਇੱਕ ਪ੍ਰਚਾਰ ਕਰ ਰਹੀ ਆ ਵੀ ਇਹ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨਾਂ ਤੇ ਕਿਹ ਰੌਲਾ ਪਾਉਂਦੇ ਆ ਵੀ ਨੁਕਸਾਨ ਹੁੰਦਾ ਅਸੀਂ ਦੂਜਾ ਪੱਖ ਵੀ ਜਿਹੜਾ ਅਸੀਂ 26 ਦਾ ਪ੍ਰੋਗਰਾਮ ਹੈ ਉਹ ਚ ਕਾਰਪੋਰੇਟ ਦੇ ਮਾਡਲ ਜਿਹੜੇ ਮਾਲ ਆ ਉਹਨਾਂ ਗਾੜੀ ਜਾ ਰਹੇ ਆ ਡੀ ਮਾਰਟ ਲਾਈਨਸ ਇੰਡੀਆ ਹੁਣ ਅਸੀਂ ਸਵਾਲ ਕਰਦੇ ਆ ਵੀ 30 ਰੁਪਏ ਕਰਨ ਦੇ ਸਾਥੋਂ ਲਈ ਅੱਜ 45 ਰੁਪਏ ਪੰਜਾਬ ਚ ਵੇਚ ਰਹੇ ਹੋ ਨੁਕਸਾਨ ਕਿਹੜਾ ਕਰ ਰਿਹਾ ਵਾ ਇਹ ਇਹ ਜਿਹੜੇ ਮਾਲ ਆ ਉਹਨਾਂ ਦਾ ਹਮਲਾ ਸਾਡੇ ਕਿਸਾਨਾਂ ਤੇ ਸਿੱਧਾ ਨਹੀਂ ਹੈਗਾ ਇਹ ਛੋਟੀ ਦੁਕਾਨਦਾਰੀ ਤੇ ਰੇੜੀ ਫੜੀ ਵਾਲਿਆਂ ਤੇ ਹਮਲਾ ਵਾ ਅੱਜ ਜੇ ਸਾਡੇ ਕੋਲ 23 ਰੁਪਏ ਮੰਡੀ ਚ ਕੋ ਕਣਕ ਲੈਣ ਆਵੇ ਸ਼ਹਿਰੀ ਬੰਦਾ ਉਹਨੂੰ ਪੰਜੀਆਂ ਚ ਮਿਲ ਜੂ 2 ਰੁਪਏ ਖਰਚਾ ਦੋ ਹੋਰ ਪਾ ਲਓ 27 ਚ ਮਿਲ ਜੂ ਉਹਨਾਂ ਨੂੰ ਪੁੱਛਿਆ ਜਾਵੇ ਕਿ ਬਾਕੀ ਜਿਹੜੇ ਆ 18 ਰੁਪਏ ਕਾਰਪੋਰੇਟ ਕਿਉਂ ਲੁੱਟ ਰਿਹਾ ਅਸਲ ਇਹੀ ਆ ਇਹ ਲੜਾਈ ਕਿਸਾਨਾਂ ਮਜ਼ਦੂਰਾਂ ਦੇਸ਼ਵਾਸੀਆਂ ਦੀ ਸੰਧੀ ਆ ਇਹ ਅੰਦੋਲਨ ਦੇਸ਼ ਨੂੰ ਬਚਾਉਣ ਲਈ ਆ ਤੇ ਪੰਜਾਬ ਨੂੰ ਬਚਾਉਣ ਲਈ ਆ ਕਾਰਪੋਰੇਟ ਤੇ ਜਿਹੜਾ ਭਾਰਤ ਸਰਕਾਰ ਪੰਜਾਬ ਆ ਲਗਾਤਾਰ ਸਾਡੇ ਖਿਲਾਫ ਦੁਸ਼ਪ੍ਰਚਾਰ ਕਰ ਰਹੀ ਹੈ ਪਾਪ ਪੰਜਾਬ ਬੰਦਰ ਵੱਡੇ ਪੱਧਰ ਤੇ ਪੰਜਾਬ ਬੰਦਰ ਸਿੱਖ ਕਮਿਊਨਿਟੀ ਕਿਸਾਨੀ ਕਰਦੀ ਜਿਆਦਾਤਰ ਦੁਕਾਨਦਾਰੀ ਹਿੰਦੂ ਵੀਰ ਕਰਦੇ ਆ ਜਿਆਦਾਤਰ ਸਾਰੇ ਹੀ ਕਰਦੇ ਆ ਉਹ ਹਿੰਦੂਆਂ ਤੇ ਸਿੱਖਾਂ ਨੂੰ ਪਾੜਨ ਦਾ ਕੰਮ ਕਰਦੇ ਆ ਅਸੀਂ ਕਹਿੰਦੇ ਹਾਂ ਅੰਦੋਲਨ ਪੰਜਾਬੀਆਂ ਦਾ ਅੱਜ ਅਸੀਂ ਇਕੱਠੇ ਹੋੜ ਕੇ ਜਦੋਂ ਸਾਡੀ ਛੋਟੀ ਦੁਕਾਨਦਾਰੀ ਤੇ ਹਮਲਾਵਾ ਰੈਡੀ ਫੜੀ ਤੇ ਹਮਲਾਵਾ ਸੀ ਤੁਹਾਡੇ ਹੱਕ ਵਿੱਚ ਕਿਉਂਕਿ ਤੁਸੀਂ ਖੜੇ ਜੇ ਅਸੀਂ ਕਾਰਪੋਰੇਟ ਦੀ ਮਾਲਾਂ ਗਾੜੀ ਆ ਰਹੇ ਆਂ ਪਰ ਆਪਣੇ ਸ਼ਹਿਰੀ ਵੀਰ ਨੂੰ ਕਹਾਂਗੇ ਵੀ ਅਬਾਨੀ ਅਦਾਨੀ ਤੁਹਾਡੇ ਵਿੱਚ ਆ ਕੇ ਬਹਿ ਗਿਆ ਸਾਡੀ ਮੰਡੀ ਤੇ ਵੀ ਇਹਨੇ ਕਬਜ਼ਾ ਲੈਣਾ ਵਾ ਚੈਨ ਨਾ ਤਾਂ ਇਸ ਕਰਕੇ ਸਾਡੀ ਰਾਏ ਵਿੱਚ ਸਾਂਝੀ ਹੋਗੀ ਨਾ ਇੱਕ ਤਾਂ ਆਹਾ ਪ੍ਰਚਾਰ ਪ੍ਰੋਪਗੈਂਡਾ ਕਰ ਲਈ ਇਹ ਰੈਲੀ ਕਿਤੇ ਗੱਲ ਸਾਡੀ ਚਲੀ ਜਾਵੇ ਦੂਜਾ 26 ਦਾ ਪ੍ਰੋਗਰਾਮ ਵੱਡਾ ਹੋ ਜੇ ਤੀਸਰਾ ਅਸੀਂ 29 ਨੂੰ ਬਿਆਸ ਇਕੱਠੇ ਹੋਵਾਂਗੇ 30 ਨੂੰ ਜਥੇ ਜੜੇ ਆ ਉਧਰ ਜਾਣਗੇ ਉਹਦੀ ਤਿਆਰੀ ਵਿੱਚ ਲੱਗੇ ਹੋਈਆਂ ਇਸ ਬਨੋਟ ਸੀਗਾ ਵੀ ਮੰਗਾ ਮਨਵਾਈਏ ਉਹ ਜਿਹੜਾ ਦੋਆ ਫੋਰਮਾਂ ਦਾ ਇੱਕ ਤਾਂ ਜਿਹੜੇ ਕਾਰਪੋਰੇਟ ਦੇ ਮਾਲ ਆ ਉਧਰ ਦੂਸਰਾ ਜਿਹੜੀ ਆ ਸੈਲੂਲੋਜ਼ ਨੇ ਉਧਰ ਤੀਸਰਾ ਭਾਜਪਾ ਦੇ ਦਫਤਰ ਤੇ ਉਹਨਾਂ ਦੇ ਘਰ ਔਰ ਜਿੱਥੇ ਕਿਤੇ ਕੁਝ ਨਹੀਂ ਹੈਗਾ ਟੋਲ ਪਲਾਜੇ ਦੇ ਵੀ ਜਾ ਕੇ ਇੱਕ ਰੋਡ ਰੋਡ ਮੈਪ ਹੈ ਆ ਦੇਸ਼ ਵਿੱਚ ਹਜ਼ਾਰਾਂ ਲੱਖਾਂ ਦਾਵਾਂ ਤੇ ਹੋਣਗੇ ਉਹਦਾ ਉਹਦਾ ਕੋ ਨਾ ਅਸੀਂ ਜਿੰਨੇ ਕਿ ਸੱਦ ਕੋ ਰਿਪੋਰਟ ਆਉਂਦੀ ਤੁਹਾਨੂੰ ਦੱਸ ਦਿੰਨੇ ਅੰਮ੍ਰਿਤਸਰ ਦੇ ਵਿੱਚ ਆਪਣੇ ਪ੍ਰੋਗਰਾਮ ਹੈਗੇ ਜਿੱਦਾਂ ਥੋੜਾ ਜੰਡਿਆਲੇ ਗੁਰੂ ਤੇ ਡੀਮਾਰਡ ਆ ਇੱਥੇ ਬ੍ਰੈਸਟ ਮਨ ਨਾਲੇ ਬੈਸਟ ਪ੍ਰਾਈਜ਼ ਆ ਅਗਲੇ ਬਨੇ ਟ੍ਰਿਲੀਅਮ ਬਹੁਤ ਵੱਡਾ ਵਾ ਇਹਦੇ ਨਾਲ ਆਲਫਾ 1 ਆ ਤਰਨਜੀਤ ਸਿੰਘ ਸੰਦੂੜੇ ਇਹਨਾਂ ਦੇ ਐਮਪੀ ਦੀ ਸੀਟ ਦੇਖੋ ਤੇ ਉਹਨਾਂ ਦਾ ਘਰ ਆ ਤੇ ਕੱਠੂ ਨੰਗਲ ਇਸੇ ਤਰੀਕੇ ਨਾਲ ਪੰਜਾਬ ਵਿੱਚ ਪੂਰੇ ਪ੍ਰੋਗਰਾਮ ਦਾ ਸਰ ਅੱਜ ਦੀ ਰੈਲੀ ਬਾਰੇ ਜਾਣਕਾਰੀ ਦਿਓ ਅੱਜ ਦੀ ਜਿਹੜੀ ਜੰਡਿਆਲਾ ਤੋਂ ਗੁਰੂਦੀ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਹੈ ਅਬਰਸਰ ਜ਼ਿਲ੍ਹੇ ਦੇ 8 ਜੋਨ ਇਹਦੇ ਵਿੱਚ ਸ਼ਾਮਲ ਆ ਇਹ ਰੈਲੀ ਜਿਹੜੀ ਆ ਜਿਹੜੇ ਦੋਹਾਂ ਫੋਰਮਾਂ ਨੇ ਪ੍ਰੋਗਰਾਮ ਦਿੱਤੇ ਆ ਭਾਰਤ ਪੱਧਰ ਤੇ ਉਹਨਾਂ ਦੀ ਤਿਆਰੀ ਵਾਸਤੇ ਆ ਜਿਵੇਂ 26 ਤਰੀਕ ਨੂੰ ਜਿਹੜਾ ਪੂਰੇ ਭਾਰਤ ਲੈਵਲ ਦੇ ਉੱਤੇ ਕਿਸਾਨਾਂ ਦਾ ਟਰੈਕਟਰਾਂ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਉਹ ਪ੍ਰੋਗਰਾਮ ਭਾਜਪਾ ਦੇ ਦਫ਼ਤਰਾਂ ਅੱਗੇ ਇਹਦੋਂ ਗਾਂ ਭਾਜਪਾ ਦੇ ਜਿਹੜੇ ਵਿਧਾਇਕ ਆ ਮੰਤਰੀ ਆ ਉਹਨਾਂ ਦੇ ਘਰਾਂ ਅੱਗੇ ਜਾਂ ਜਿਹੜੇ ਵੱਡੇ ਕਾਰਪੋਰੇਟਾਂ ਦੇ ਮਾਊਲ ਜ਼ਿਆ ਉਹਨਾਂ ਅੱਗੇ ਪ੍ਰਦਰਸ਼ਨ ਦਿੱਤੇ ਜਾਣੇ ਆ ਜਿਹੜੇ ਜਾਂ ਜਿਹੜੇ ਮੰਡੀਆਂ ਨੂੰ ਭੰਗ ਕਰਕੇ ਤੇ ਸਾਈਲੋ ਗਦਾਮ ਜਿਹੜੇ ਬਣਾਏ ਜਾ ਰਹੇ ਆ ਉਹਨਾਂ ਅੱਗੇ ਵੀ ਜਿਹੜੇ ਆ ਸਾਡੇ ਟਰੈਕਟਰਾਂ ਦਾ ਪ੍ਰਦਰਸ਼ਨ ਜਿਹੜਾ ਉਹ ਹੋਊਗਾ ਪੂਰੇ ਪੂਰੇ ਭਾਰਤ ਦੇ ਵਿੱਚ ਇਹਦੇ ਨਾਲ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜਿਹੜਾ ਜਥਾ ਆ ਉਹ 31 ਜਨਵਰੀ ਨੂੰ ਬਿਆਸ ਪੁਲ ਤੇ ਇਕੱਠਾ ਹੋਊਗਾ ਉਹ ਉਹਦੀ ਜਿਹੜੀ ਆ ਤਿਆਰੀ ਕੀਤੀ ਜਾ ਰਹੀ ਆ ਕਿਉਂਕਿ ਸ਼ੰਭੂ ਬਾਰਡਰ ਤੇ ਜਿਹੜਾ 11 ਮਹੀਨਿਆਂ 11.5 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ ਉਹਨੂੰ ਮਜ਼ਬੂਤ ਕਰਨਾ ਵਾ ਉਹਦੀ ਤਿਆਰੀ ਜਿਹੜੀ ਆ ਵੱਡੇ ਪੱਧਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੀਤੀ ਜਾ ਰਹੀ ਆ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਆ ਜਿਹੜਾ ਅੱਜ ਦੀ ਜੰਡਿਆਲਾ ਮੰਡੀ ਦੇ ਵਿੱਚ ਰੈਲੀ ਆ ਕੋਈ ਪਤਾ ਆ ਕਿ ਗੱਲ ਕਰੀਏ 26 ਜਨਵਰੀ ਦੀ ਟਰੈਕਟਰ ਮਾਰਚ ਵੀ ਸੈਨਾ ਨਾਲ ਦੇ ਨਾਲ ਮੋਲਾਂ ਦੇ ਜਿਹੜਾ ਵਾਹ ਪ੍ਰਭਾਵ ਕੀਤੇ ਜਾਂਦੇ ਨੇ ਕਿਹੜੇ ਕਿਹੜੇ ਮੋਲਾਂ ਦਾ ਪ੍ਰਭਾਵ ਜਿਹੜਾ ਕੀਤਾ ਦੇਖੋ ਜਿਵੇਂ ਵੱਡੇ ਕਾਰਪੋਰੇਟ ਆ ਇਹਨੂੰ ਸਮਝਣ ਦੀ ਜ਼ਰੂਰਤ ਆ ਛੋਟੇ ਜਿਵੇਂ ਕੋਈ ਆਪਣਾ ਮਤਲਬ ਕਿ ਆਪਣੇ ਦੇਸ਼ ਦਾ ਵਸਨੀਕ ਆ ਕੋਈ ਆਪਣੀ ਦੁਕਾਨਦਾਰੀ ਕਰਦਾ ਉਹਨੇ ਵੱਡੀ ਦੁਕਾਨ ਪਾਈ ਆ ਉਹ ਨਹੀਂ ਜਿਹੜੇ ਵੱਡੇ ਕਾਰਪੋਰੇਟਾਂ ਦੇ ਮਾਲਕ ਆ ਜਿਵੇਂ ਆ ਬੈਸਟ ਪ੍ਰਾਈਜ਼ ਆ ਡੀਮਾਰਟ ਆ ਮੈਟਰੋ ਆ ਇਸ ਤਰੀਕੇ ਨਾਲ ਬਹੁਤ ਸਾਰੇ ਅੰਮ੍ਰਿਤਸਰ ਜੇ ਦੇ ਵਿੱਚ ਵੱਡੇ ਮਾਲਸ ਹੈਗੇ ਆ ਉਹਨਾਂ ਦੇ ਅੱਗੇ ਆ ਤੇ ਜਿਵੇਂ ਮਤਲਬ ਸਾਈ ਲੋਗਦਾਮ ਖੁੱਲ ਰਹੇ ਆ ਜਾਂ ਭਾਜਪਾ ਦੇ ਦਫ਼ਤਰ ਆ ਉਹਨਾਂ ਦੇ ਸਾਹਮਣੇ ਆ ਜਾਂ ਭਾਜਪਾ ਦੇ ਜਿਹੜੇ ਵਿਧਾਇਕ ਆ ਮੰਤਰੀ ਆ ਉਹਨਾਂ ਦੇ ਘਰਾਂ ਦੇ ਸਾਹਮਣੇ ਜਿਹੜਾ ਇਹ ਟ੍ਰੈਕਟਰਾਂ ਦਾ ਪ੍ਰਦਰਸ਼ਨ ਕਰਾਂਗੇ ਆਪ ਨੂੰ ਜਿਲਿਆਂ ਦੇ ਵਿੱਚ ਜਿਹੜੀ ਮਹਾਰੈਲੀ ਕੀਤੀ ਜਾ ਰਹੀ ਹੈ ਇਹ ਜਿਹੜੀ ਰੈਲੀ ਆ ਜਿਲਿਆਂ ਦੇ ਵਿੱਚ ਨਹੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵੀ ਅੱਜ ਇੱਥੇ 8 ਜੋਨ ਹੀ ਸੱਦੇ ਆ ਸਾਡੇ ਕੋਲ 20 ਜੋਨ ਚੱਲਦੇ ਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਤੇ ਅਸੀਂ ਅੱਜ 8 ਜੋਨ ਇੱਥੇ ਬੁਲਾਏ ਆ ਕੱਲ ਨੂੰ 23 ਤਰੀਕ ਨੂੰ 24 ਤਰੀਕ ਨੂੰ ਆਪਣੇ ਕਤੂ ਨੰਗਲ ਗੁਰਦੁਆਰਾ ਸਾਹਿਬ ਦੇ ਲਾਗੇ ਅਵਦਾਲ ਪਿੰਡ ਆ ਚਾਰਜ ਉਹਨਾਂ ਦੀ ਉੱਥੇ ਰੈਲੀ ਹੋਊਗੀ ਆਪਣੇ ਬਾਰਡਰ ਸਾਹ ਵਾਲੀ ਸਾਈਡ ਦੇ ਉੱਤੇ ਗੁਰਦੁਆਰਾ ਸਾਧੂ ਸੇਖ ਦੇ ਵਿੱਚ ਆਪਣੇ 25 ਤਰੀਕ ਨੂੰ ਰੈਲੀ ਹੋਊਗੀ ਝਮਿਆਰੀ ਜਿਹੜਾ ਪੱਕਾ ਸ਼ਹਿਰ ਜਿਹਨੂੰ ਕਿਹਾ ਜਾਂਦਾ ਗੱਗੋਮਾਲ ਦੇ ਨੇੜੇ ਆਈ ਨਾਲੇ ਦੇ ਲਾਗੇ ਉੱਥੇ ਜਿਹੜੀ 26 ਤਰੀਕ ਨੂੰ ਆਪਣੀ ਇੱਕ ਰੈਲੀ ਹੋਊਗੀ ਇਸ ਤਰੀਕੇ ਨਾਲ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਅਸੀਂ ਅਗਲੇ ਦਿਨਾਂ ਦੇ ਵਿੱਚ ਚਾਰ ਰੈਲੀਆਂ ਕਰਨ ਜਾ ਰਹੇ ਜਿਹੜਾ ਟਰੈਕਟਰ ਮਾਰਚ ਅੱਜ ਇੱਕ ਤੋਂ ਸਟਾਰਟ ਕੀਤਾ ਜਾਵੇਗਾ ਅੱਜ ਤੋਂ ਤੱਕ ਇਹ ਇਸ ਤਰ੍ਹਾਂ ਨਹੀਂ ਕੁਝ ਵੀ ਹੈ ਵੇਖੋ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿੰਨੇ ਮੌਲਜ਼ ਹੈ ਅਸੀਂ ਸਾਡੇ ਅੰਮ੍ਰਿਤਸਰ ਜਿਹੜੇ ਨੇੜੇ ਦੇ ਪਿੰਡ ਆ ਉਹ ਜਾਣਗੇ ਜਿਹੜਾ ਅਸੀਂ ਪੁਆਇੰਟ ਸੈੱਟ ਕਰ ਲਾਂਗੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਭਾਜਪਾ ਦੇ ਵਿਧਾਇਕਾਂ ਦਾ ਜਾਂ ਦਫ਼ਤਰਾਂ ਦਾ ਜਾਂ ਜਿਹੜੇ ਮੌਲਜ਼ ਆ ਉਹ ਨੇੜਲੇ ਪਿੰਡ ਉਧਰ ਜਾਣਗੇ ਜਿਵੇਂ ਅਤੂ ਨੰਗਲ ਸਾਈਡ ਦੇ ਉੱਤੇ ਉੱਥੇ ਸਾਈ ਲੋਗਦਾਮ ਆ ਉਧਰਲੇ ਪਿੰਡ ਜਿਹੜੇ ਉਧਰ ਜਾਣਗੇ ਜਾਂ ਇਸ ਥੀਕੇ ਨਾਲ ਜੰਡਿਆਲਾ ਗੁਰੂ ਦੇ ਵਿੱਚ ਕੋਈ ਮੌਲਜ ਹੋਊਗਾ ਵੇ ਵੱਡਾ ਮੌਲ ਹੋਊਗਾ ਉਹਦਾ ਅਸੀਂ ਬਣਾ ਲੈਨੇ ਸਾਰਾ ਫਾਰਮੈਟ ਬਣਾਵਾਂਗੇ ਉਸ ਤਰੀਕੇ ਨਾਲ ਡਿਊਟੀਆਂ ਜਿਹੜੀਆਂ ਪਿੰਡਾਂ ਦੀਆਂ ਸੈੱਟ ਕੀਤੀਆਂ ਜਾਣਗੀਆਂ ਠੀਕ ਹੋ ਗਿਆ